ਇਹਨਾਂ ਦੇ ਪਰਿਵਾਰ ਦੀ ਤਿੰਨਾਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਹੈ।
ਅਸੀਂ ਇਹੀ ਚਾਹੁੰਦੇ ਹਾਂ ਮਕਾਨ ਸਾਡਾ ਜਲਦ ਤੋਂ ਜਲਦ ਵੀ ਉੱਚਾ ਚੱਕਿਆ ਜਾਵੇ, ਡਿੱਗ ਪਏ, ਮੀਂਹ ਪੈਂਦਾ ਹੈ ਵਾਧੂ, ਸਾਰਾ ਪਾਣੀ ਇਕੱਠਾ ਹੋ ਜਾਂਦਾ ਹੈ ਅੰਦਰ, ਰੋਟੀ ਬਣਾਉਣ ਨੂੰ ਵੀ ਥਾਂ ਨਹੀਂ ਹੁੰਦੀ।
ਕਿ ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਪਹਿਲੇ ਕਿਰਪਾ ਕਰਕੇ ਤੁਸੀਂ ਆਓ, ਇਹਨਾਂ ਦੀ ਮਦਦ ਕਰੋ, ਪੈਰ ਪੁੱਟੋ ਔਰ ਬੇਨਤੀ ਹੈ ਕਿ ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਪਹਿਲੇ ਪਹਿਲੇ ਤੁਸੀਂ ਆ ਜਾਓ।
ਜੀ ਬੱਤਿਆਂ ਵਾਲੀ ਛੱਤ ਹੈਗੀ ਜੀ, ਇੱਕ ਟੰਬੇ ਦੇ ਸਹਾਰੇ ਖੜੀ ਹੈ ਜੀ। ਠੀਕ ਹੈ ਜੀ, ਜਦੋਂ ਮੀਂਹ ਆ ਜਾਂਦਾ ਸਾਰਾ ਪਾਣੀ ਭਰ ਜਾਂਦਾ ਜੀ ਇਹਦੇ ਵਿੱਚ। ਠੀਕ ਹੈ, ਫਿਰ ਇਹਨਾਂ ਨੂੰ ਕੋਈ ਅੰਦਰ ਵੜਨ ਦੇ ਵੜਨ ਵੀ ਨਹੀਂ ਦਿੰਦੇ ਵੀ ਉਸ ਟਾਈਮ ਕੋਈ ਪਤਾ ਨਹੀਂ ਹੁੰਦਾ ਕੀ ਭਾਣਾ ਵਰਤ ਜੇ।
ਸਾਈ ਕਰਨੇ ਵੀ ਮਕਾਨ ਸਾਡਾ ਛੱਤ ਚੱਕੀ ਜਾਏ, ਮਕਾਨ ਬਣ ਜਾਏ, ਬਸ ਹੋਰ ਕੁਛ ਨਹੀਂ।
ਕੀ ਤੁਹਾਡਾ ਨਾਂ ਜੀ?
ਪੂਜਾ।
ਤੁਹਾਡੇ ਪਤੀ ਦਾ ਕੀ ਨਾਂ ਜੀ?
ਸਾਧੂ ਰਾਮ।
ਆਂਟੀ, ਤੁਹਾਡਾ ਜਿਹੜਾ ਮਕਾਨ ਅਸੀਂ ਆਏ ਆ ਦੇਖਿਆ ਵੀ ਡਿੱਗਣ ਵਾਲਾ, ਤੇ ਕੀ ਪਰਿਵਾਰ ਪ੍ਰਸ਼ਾਸਨ ਤੋਂ ਮਦਦ ਕਰਦੇ ਹੋ?
ਅਸੀਂ ਇਹੀ ਚਾਹੁੰਦੇ ਹਾਂ ਮਕਾਨ ਸਾਡਾ ਜਲਦ ਤੋਂ ਜਲਦ ਵੀ ਉੱਚਾ ਚੱਕਿਆ ਜਾਵੇ, ਡਿੱਗ ਪਏ, ਮੀਂਹ ਪੈਂਦਾ ਹੈ ਵਾਧੂ, ਸਾਰਾ ਪਾਣੀ ਇਕੱਠਾ ਹੋ ਜਾਂਦਾ ਹੈ ਅੰਦਰ, ਰੋਟੀ ਬਣਾਉਣ ਨੂੰ ਵੀ ਥਾਂ ਨਹੀਂ ਹੁੰਦੀ।
ਤੇ ਤੁਹਾਡੇ ਬੱਚੇ ਕਿੰਨੇ ਆ ਜੀ?
ਇੱਕ ਹੀ ਹੈਗਾ ਜਵਾਕ ਮੇਰੇ।
ਤੇ ਸਾਡੇ ਮਾਨਯੋਗ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ, ਉਹਨਾਂ ਕੋਲੋਂ ਕੀ ਮੰਗ ਕਰਦੇ ਹੋ?
ਸਾਈ ਕਰਨੇ ਵੀ ਮਕਾਨ ਸਾਡਾ ਛੱਤ ਚੱਕੀ ਜਾਏ, ਮਕਾਨ ਬਣ ਜਾਏ, ਬਸ ਹੋਰ ਕੁਛ ਨਹੀਂ।
ਹਾਂਜੀ ਹੈਰੀ ਬਠਲਾ ਜੀ, ਕੱਲ ਤੁਸੀਂ ਵੀਡੀਓ ਪਾਈ ਸੀ, ਉਹ ਵੀਡੀਓ ਵੇਖ ਕੇ ਅਸੀਂ ਇੱਥੇ ਪਹੁੰਚੇ ਹਾਂ। ਮਕਾਨ ਜਿਹੜਾ ਪਰਿਵਾਰ ਦਾ ਡਿੱਗਣ ਵਾਲਾ ਤੇ ਬੜਾ ਗਰੀਬ ਪਰਿਵਾਰ ਆ, ਲੋੜਵੰਦ ਆ, ਕੀ ਕਹਿਣਾ ਚਾਹੋਗੇ?
ਅ ਸਭ ਤੋਂ ਪਹਿਲੇ ਮੈਂ ਇਹ ਦੱਸਣਾ ਚਾਹਾਂਗਾ ਕਿ ਇੱਥੇ ਸਾਧੂ ਰਾਮ ਤੇ ਉਹਨਾਂ ਦੇ ਮਿਸਿਸ ਤੇ ਉਹਨਾਂ ਦੇ ਇੱਕ ਤਿੰਨ ਚਾਰ ਸਾਲ ਦਾ ਬੱਚਾ ਇੱਕ ਡਰ ਦੀ, ਇੱਕ ਖਤਰੇ ਦੇ ਸਾਏ ਵਿੱਚ ਰਹਿ ਰਿਹਾ ਹੈ, ਕਿਉਂਕਿ ਬਾਰਿਸ਼ਾਂ ਦਾ ਮੌਸਮ ਆਉਣ ਵਾਲਾ ਹੈ ਔਰ ਬਾਰਿਸ਼ਾਂ ਦਾ ਕੋਈ ਅਨੁਮਾਨ ਨਹੀਂ ਹੁੰਦਾ ਕਿ ਕਿੰਨੀ ਬਾਰਿਸ਼ ਪੈਣੀ ਹੈ। ਔਰ ਜੇ ਇਹਨਾਂ ਦੇ ਉਹ ਬਾਰਿਸ਼ਾਂ ਦੇ ਮੌਸਮ ਦੇ ਵਿੱਚ ਇਹਨਾਂ ਦੀ ਛੱਤ ਡਿੱਗ ਪੈਂਦੀ ਹੈ ਤਾਂ ਇਹਨਾਂ ਦੇ ਪਰਿਵਾਰ ਦੇ ਤਿੰਨਾਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਹੈ। ਔਰ ਮੈਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਔਰ ਸਮਾਜਿਕ ਸੰਸਥਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਪਹਿਲੇ ਕਿਰਪਾ ਕਰਕੇ ਤੁਸੀਂ ਆਓ, ਇਹਨਾਂ ਦੀ ਮਦਦ ਕਰੋ, ਪੈਰ ਪੁੱਟੋ ਔਰ ਬੇਨਤੀ ਹੈ ਕਿ ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਪਹਿਲੇ ਪਹਿਲੇ ਤੁਸੀਂ ਆ ਜਾਓ।
ਹਾਂਜੀ ਬਾਈ ਜੀ, ਕੀ ਤੁਹਾਡਾ ਨਾਂ ਜੀ?
ਮੇਰਾ ਨਾਮ ਸੋਨੂ ਕੁਮਾਰ ਹੈ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਆਹ ਮਕਾਨ ਆ ਸਾਧੂ ਰਾਮਦਾਸ ਜੀ ਘਰੇ ਆਏ ਆ ਤੇ ਡਿੱਗਣ ਵਾਲਾ, ਪ੍ਰਸ਼ਾਸਨ ਤੋਂ ਕੀ ਮਦਦ ਕਰ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ ਇਹਨਾਂ ਦਾ ਮਕਾਨ ਬਣਵਾਇਆ ਜਾਵੇ। ਇਹ ਇੱਕ ਡਰ ਦੇ ਮਾਹੌਲ ਦੇ ਵਿੱਚ ਜੀ ਰਹੇ ਨੇ, ਦੋ ਜੀ ਇੱਕ ਬੱਚਾ ਹੈਗਾ ਜੀ ਛੋਟੀ ਉਮਰ ਦਾ। ਠੀਕ ਹੈ ਜੀ, ਤੁਸੀਂ ਆਪ ਵੇਖ ਸਕਦੇ ਹੋ ਵੀ ਇਹਦੀ ਕੀ ਕੰਡੀਸ਼ਨ ਹੈਗੀ। ਬੱਤਿਆਂ ਵਾਲੀ ਛੱਤ ਹੈਗੀ ਜੀ, ਇੱਕ ਟੰਬੇ ਦੇ ਸਹਾਰੇ ਖੜੀ ਹੈ ਜੀ। ਠੀਕ ਹੈ ਜੀ, ਜਦੋਂ ਮੀਂਹ ਆ ਜਾਂਦਾ ਸਾਰਾ ਪਾਣੀ ਭਰ ਜਾਂਦਾ ਜੀ ਇਹਦੇ ਵਿੱਚ। ਠੀਕ ਹੈ, ਫਿਰ ਇਹਨਾਂ ਨੂੰ ਕੋਈ ਅੰਦਰ ਵੜਨ ਦੇ ਵੜਨ ਵੀ ਨਹੀਂ ਦਿੰਦੇ ਵੀ ਉਸ ਟਾਈਮ ਕੋਈ ਪਤਾ ਨਹੀਂ ਹੁੰਦਾ ਕੀ ਭਾਣਾ ਵਰਤ ਜੇ। ਠੀਕ ਹੈ ਜੀ, ਅਸੀਂ ਤਾਂ ਪ੍ਰਸ਼ਾਸਨ ਤੋਂ ਤੇ ਇਹੀ ਅਪੀਲ ਕਰਦੇ ਆ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮਦਦ ਹਾਦਸਾ ਹੋਣ ਤੋਂ ਪਹਿਲਾਂ ਕੀਤੀ ਜਾਵੇ, ਇਹ ਨਾ ਹੋਵੇ ਵੀ ਹਾਦਸਾ ਹੋਣ ਤੋਂ ਬਾਅਦ ਇੱਥੇ ਆ ਕੇ ਖੜ ਜਾਂਦੇ ਹੈਗੇ ਵੀ ਇਹ ਗਲਤ ਹੋਇਆ, ਉਹ ਹੋਇਆ। ਠੀਕ ਹੈ ਜੀ, ਜੇ ਆਪਾਂ ਹਾਦਸਾ ਹੋਣ ਤੋਂ ਪਹਿਲਾਂ ਬਚਾਵਾਂਗੇ ਤਾਂ ਉਹ ਸਭ ਤੋਂ ਉੱਚਾ ਨਾਂ ਹੁੰਦਾ ਹੈ।
ਆਪਣੇ ਮਲੋਟ ਦੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਆ, ਉਹਨਾਂ ਕੋਲੋਂ ਕੀ ਅਪੀਲ ਕਰਦੇ ਹੋ ਉਹਨਾਂ ਨੂੰ, ਕੀ ਮੰਗ ਕਰਦੇ ਹੋ ਉਹਨਾਂ ਨੂੰ?
ਅਸੀਂ ਡਾਕਟਰ ਬਲਜੀਤ ਕੌਰ ਜੀ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਆਪਦਾ ਕੋਈ ਨੁਮਾਇੰਦਾ ਭੇਜ ਕੇ, ਕੋਈ ਅਫਸਰ ਭੇਜ ਕੇ ਇੱਥੋਂ ਦੀ ਦੇਖਭਾਲ ਕਰਾਈ ਜਾਵੇ, ਵੀ ਉਹਨਾਂ ਦੀ ਨਿਗਾਹ 'ਚ ਆਵੇ ਵੀ ਇਹ ਸੱਚ ਹੈ ਕਿ ਝੂਠ ਆ, ਆਪਣੀ ਅੱਖਾਂ ਨਾਲ ਵੇਖਣ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੂੰ ਜੋ ਵੀ ਮਤਲਬ ਕਿ ਇਹਨਾਂ ਦਾ ਹੁੰਦਾ ਹੈਗਾ, ਕਮਰਾ ਪਵਾ ਕੇ ਦਿੱਤਾ ਜਾਵੇ ਜਾਂ ਇਹਨਾਂ ਦੀ ਜਿੰਨੀ ਵੀ ਮਦਦ ਹੁੰਦੀ ਹੈ ਉਹ ਕੀਤੀ ਜਾਵੇ। ਅਸੀਂ ਸਰਕਾਰ ਤੋਂ ਇਹ ਅਪੀਲ ਕਰਦੇ ਹਾਂ।
Malout ਵਾਸੀਆਂ ਲਈ ਖੁਸ਼ਖਬਰੀ! ਹੁਣ Malout ਜਾਂ ਕਿਸੇ ਵੀ ਆਸੇ-ਪਾਸੇ ਦੇ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਜਾਣ ਲਈ ਤੁਸੀਂ ਬੁੱਕਫਾਸਟ ਕੰਪਨੀ ਦੀ ਟੈਕਸੀ ਬੁੱਕ ਕਰ ਸਕਦੇ ਹੋ, ਸਿਰਫ ਇੱਕ ਕਾਲ ਰਾਹੀਂ। ਬੁੱਕਫਾਸਟ ਤੁਹਾਨੂੰ ਸਭ ਤੋਂ ਸਸਤੀ ਅਤੇ ਭਰੋਸੇਯੋਗ ਟੈਕਸੀ ਪ੍ਰਦਾਨ ਕਰੇਗਾ। ਬੁੱਕਫਾਸਟ ਕੰਪਨੀ ਕੋਲ ਹਰ ਤਰ੍ਹਾਂ ਦੀ ਕਾਰ ਉਪਲਬਧ ਹੈ ਅਤੇ ਇਹਨਾਂ ਦੇ ਡਰਾਈਵਰ ਵੀ ਤਜਰਬੇਕਾਰ ਹਨ। ਜਿਵੇਂ Malout ਤੋਂ ਦਿੱਲੀ ਲਈ ਟੈਕਸੀ ਬੁੱਕ ਕਰੋ ਸਿਰਫ ਚਾਰ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਵਿੱਚ। Malout ਤੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਲਈ ਟੈਕਸੀ ਬੁੱਕ ਕਰੋ ਸਿਰਫ ਤਿੰਨ ਹਜ਼ਾਰ ਚਾਰ ਸੌ ਨੜਿੰਨਵੇਂ ਰੁਪਏ ਵਿੱਚ। ਬੁੱਕਫਾਸਟ ਨੂੰ ਅੱਜ ਹੀ ਕਾਲ ਕਰੋ ਅਤੇ ਆਪਣੀ ਯਾਤਰਾ ਸੁਖਾਵੀਂ ਬਣਾਓ।